ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਵੱਲੋਂ ਰੋਜ਼ ਸਾਨੂੰ ਕਿਸੇ ਨਾ ਕਿਸੇ ਤਰੀਕੇ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਹੈ। ਸੋ ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੋਂ ਸਾਡੇ ਸਿੰਘ ਭਾਈ ਦਵਿੰਦਰ ਸਿੰਘ ਹੋਣਾਂ ਨੂੰ ਇਸ ਕਰਕੇ ਜਹਾਜ਼ ਵਿੱਚ ਬੈਠਣ ਨਹੀਂ ਦਿੱਤਾ ਗਿਆ ਕਿ ਉਹਨਾਂ ਨੇ 1 ਇੰਚ ਦੇ ਪਾਏ ਹੋਏ ਕਕਾਰ ਉਤਾਰਨ ਤੋਂ ਪ੍ਰਸ਼ਾਸਨ ਨੂੰ ਮਨ੍ਹਾ ਕਰ ਦਿੱਤਾ ਹੈ। ਹੁਣ ਗੱਲ ਸੋਚਣ ਵਾਲੀ ਇਹ ਹੈ ਕਿ ਅਸੀਂ ਵੱਡੀਆਂ ਸ੍ਰੀ ਸਾਹਿਬਾਂ ਪਾ ਕੇ ਤਾਂ ਪਹਿਲਾਂ ਹੀ ਨਹੀਂ ਕਿਤੇ ਸਫ਼ਰ ਕਰ ਸਕਦੇ, ਤੇ ਹੁਣ 1 ਇੰਚ ਦੇ ਕਕਾਰ ਵੀ ਪਾਉਣ ਤੋਂ ਜਿਹੜੀ ਆ ਭਾਰਤ ਦੇ ਪ੍ਰਸ਼ਾਸਨ ਵੱਲੋਂ ਮਨਾਹੀ ਹੈ, ਔਰ ਉਹ ਵੀ ਮਨਾਹੀ ਉੱਥੇ ਹੈ ਜਿਹੜਾ ਏਅਰਪੋਰਟ ਸਾਡੀ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਹੈ। ਭਾਰਤ ਸਰਕਾਰ ਦੇ ਇਹ ਮਨਘੜਤ ਕਾਨੂੰਨ ਜਿਹੜੇ ਜਦੋਂ ਮਰਜ਼ੀ ਬਣਾ ਕੇ ਸਿੱਖਾਂ ਤੇ ਲਾਗੂ ਕਰ ਦਿੱਤੇ ਜਾਂਦੇ ਨੇ, ਇਹ ਉਦੋਂ ਤੱਕ ਕਾਨੂੰਨ ਤੁਹਾਡੇ ਤੇ ਹੈਵੀ ਰਹਿਣੇ ਨੇ ਜਦ ਤੱਕ ਤੁਸੀਂ ਖੁੱਲ੍ਹ ਕੇ ਖਾਲਿਸਤਾਨ ਦੀ, ਖੁੱਲ੍ਹ ਕੇ ਖਾਲਸਾ ਰਾਜ ਦੀ ਤੇ ਆਪਣੀਆਂ ਸਰਕਾਰਾਂ ਬਣਾਉਣ ਦੀ ਪਹਿਲ ਨਹੀਂ ਕਰਦੇ। ਜਿਹੜੇ ਲੋਕ ਇਸ ਗੱਲ ਦੀ ਦੁਹਾਈ ਦਿੰਦੇ ਨੇ ਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਸਾਡਾ ਭਾਰਤ ਦੇ ਨਾਲ ਇਹ ਰਿਸ਼ਤਾ ਹੈ, ਅਸੀਂ ਉੱਥੋਂ ਦੇ ਜੰਮਪਲ ਹਾਂ। ਤੁਸੀਂ ਜੰਮਪਲ ਤੇ ਹੋ, ਪਰ ਤੁਸੀਂ ਜੰਮਦੇ ਹੀ ਗੁਲਾਮ ਹੋ ਤੇ ਮਰਦੇ ਵੀ ਗੁਲਾਮ ਹੋ, ਕਿਉਂਕਿ ਆਪਾਂ ਨੂੰ ਇਸ ਗੁਲਾਮੀ ਦਾ ਅਹਿਸਾਸ ਨਾ ਤੇ ਹੋ ਰਿਹਾ ਹੈ ਤੇ ਨਾ ਭਾਰਤ ਕਿਸੇ ਨਾ ਕਿਸੇ ਤਰੀਕੇ ਤੁਹਾਨੂੰ ਗੁਲਾਮੀ ਦਾ ਅਹਿਸਾਸ ਹੋਣ ਦਿੰਦਾ ਹੈ। ਇਹ ਗੁਲਾਮੀ ਉਦੋਂ ਹੀ ਪ੍ਰਤੱਖ ਨਜ਼ਰ ਆਉਂਦੀ ਹੈ ਜਦੋਂ ਤੁਹਾਡੇ ਨਾਲ ਕਿਤੇ ਧੱਕਾ ਹੁੰਦਾ ਹੈ, ਤੇ ਜਦੋਂ ਸਿੰਘਾਂ ਨਾਲ ਧੱਕਾ ਹੁੰਦਾ ਹੈ ਤਾਂ ਫਿਰ ਉਹ ਮੋਰਚਾ ਲਾ ਲੈਂਦੇ ਨੇ। ਸਾਡੇ ਸਿੰਘ ਨੇ ਉੱਥੇ ਮੋਰਚਾ ਲਾ ਲਿਆ ਹੈ। ਸੋ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੇਨਤੀ ਹੈ ਕਿ ਭਾਰਤ ਸਰਕਾਰ ਦੇ ਉੱਤੇ ਇੰਨਾ ਕੁ ਦਬਾਅ ਤੇ ਬਣਾ ਲਓ ਕਿ ਅਸੀਂ 1 ਇੰਚ ਦੇ ਸ੍ਰੀ ਸਾਹਿਬ ਜਾਂ 1 ਇੰਚ ਦੇ ਕਕਾਰ ਜਿਹੜੇ ਪਹਿਨ ਕੇ ਜਹਾਜ਼ ਦੇ ਵਿੱਚ ਬੈਠ ਸਕੀਏ। ਅਸੀਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਅਸੀਂ ਬੜੇ ਬੜੇ ਵੱਡੇ ਮੇਜ਼ਾਂ ਤੇ ਬੜੇ ਬੜੀਆਂ ਲੋਕਾਂ ਦੇ ਨਾਲ, ਵੱਡਿਆਂ ਪੋਲੀਟੀਕਲ ਲੋਕਾਂ ਦੇ ਨਾਲ ਦੁਨੀਆ 'ਚ ਬੈਠਦੇ ਹਾਂ, ਪਰ ਅਸਲੀਅਤ ਸਾਡੀ ਇਹ ਹੈ ਕਿ ਸਾਨੂੰ ਕਿਸੇ ਵੀ ਫਲਾਈਟ ਦੇ ਵਿੱਚ 1 ਇੰਚ ਦਾ ਕਕਾਰ ਪਹਿਨ ਕੇ ਜਾਣ ਦੀ ਇਜਾਜ਼ਤ ਨਹੀਂ ਹੈ। ਸੋ ਇਹ ਲੜਾਈ ਸਾਨੂੰ ਲੜਨੀ ਪੈਣੀ ਹੈ। ਇਹ ਲੜਾਈ ਦਾ ਮੂਲ ਰੂਪ ਜਿਹੜਾ ਹੈ ਉਹ ਖਾਲਸਾ ਰਾਜ ਦੇ ਰੂਪ 'ਚ ਮੰਗਣਾ ਪੈਣਾ ਹੈ। ਖਾਲਿਸਤਾਨ ਦੀ ਮੰਗ ਵੀ ਸਾਨੂੰ ਜਿਹੜੀ ਹੈ ਉੱਚ ਪੱਧਰ ਕਰਨੀ ਪੈਣੀ ਹੈ। ਭਾਰਤ ਦੇ ਨਾਲੋਂ ਸਾਨੂੰ ਤੋੜ ਵਿਛੋੜਾ ਕਰਨਾ ਪੈਣਾ ਹੈ, ਕਿਉਂਕਿ ਭਾਰਤ ਵਿੱਚ ਰਹਿੰਦੇ ਹੋਏ ਨਾ ਤੁਹਾਨੂੰ ਤੁਹਾਡੇ ਹੱਕਾਂ ਦੀ ਆਜ਼ਾਦੀ ਹੈ, ਨਾ ਤੁਹਾਨੂੰ ਬੋਲਣ ਦੀ ਆਜ਼ਾਦੀ ਹੈ, ਤੇ ਹੁਣ ਤੁਹਾਨੂੰ ਤੁਹਾਡੇ ਕਿਰਦਾਰ ਤੋਂ ਵੀ ਸੁੱਟਿਆ ਜਾ ਰਿਹਾ ਹੈ। ਉਹਨਾਂ ਦਾ ਮੇਨ ਮਕਸਦ ਇਹੀ ਹੈ ਕਿ ਸਿੱਖ ਇੱਥੇ ਆਪ ਦੇ ਕਕਾਰ ਕੂੜਿਆਂ ਦੇ ਵਿੱਚ, ਡਸਟਬੀਨਾਂ ਦੇ ਵਿੱਚ ਸੁੱਟ ਕੇ ਤੇ ਜਹਾਜ਼ਾਂ 'ਚ ਬੈਠ ਕੇ ਜਾਣ। ਸਾਡੇ ਪ੍ਰਚਾਰਕਾਂ ਨੂੰ, ਸਾਡੇ ਵੱਡੇ ਵੱਡੇ ਬਾਬਿਆਂ ਨੂੰ ਵੀ ਇਹ ਬੇਨਤੀ ਹੈ ਕਿ ਜਦੋਂ ਤੁਸੀਂ ਆਉਂਦੇ ਹੋ, ਘੱਟੋ ਘੱਟ ਲੋਕਾਂ ਨੂੰ ਦੱਸੋ ਕਿ ਸਾਨੂੰ ਕਕਾਰ ਉਤਾਰ ਕੇ ਆਉਣੇ ਪੈਂਦੇ ਨੇ, ਕਕਾਰ ਕੂੜਿਆਂ 'ਚ ਸੁੱਟ ਕੇ ਆਉਣੇ ਪੈਂਦੇ ਨੇ, ਕਿਉਂਕਿ ਜੇ ਆਮ ਸਿੱਖ ਦੇ ਨਾਲ ਇਹ ਵਰਤਾਰਾ ਹੋ ਰਿਹਾ ਹੈ ਤੇ ਫਿਰ ਤੁਹਾਨੂੰ ਜਾਂ ਤੇ ਫਿਰ ਇਜਾਜ਼ਤ ਹੈ ਕਕਾਰ ਪਾ ਕੇ ਜਾਣ ਦੀ, ਜਾਂ ਫਿਰ ਤੁਸੀਂ ਵੀ ਚੋਰੀ ਛਿਪੇ ਪਿਛਲੇ ਦਰਵਾਜ਼ੇ ਕਕਾਰ ਉਤਾਰ ਕੇ ਸੁੱਟ ਕੇ ਜਹਾਜ਼ਾਂ 'ਚ ਬੈਠ ਕੇ ਆਉਂਦੇ ਹੋ। ਆਪਣੇ ਆਪ ਨੂੰ ਕਿਤੇ ਲੜਨ ਜੋਗੇ ਰੱਖੋ ਤਾਂ ਜੋ ਸਰਕਾਰਾਂ ਦੇ ਦਬਾਅ ਬਣ ਸਕੇ ਤੇ ਤੁਹਾਨੂੰ ਘੱਟ ਤੋਂ ਘੱਟ ਹੋਰ ਨਹੀਂ ਤਾਂ ਤੁਹਾਡੀ ਧਾਰਮਿਕ ਆਜ਼ਾਦੀ, ਤੁਹਾਡੀਆਂ ਭਾਵਨਾਵਾਂ ਦੀ ਆਜ਼ਾਦੀ, ਜਿਹੜੇ ਕਕਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ੇ ਨੇ, ਘੱਟੋ ਘੱਟ ਸਾਨੂੰ ਉਹ ਕਕਾਰ ਪਾ ਕੇ ਆਉਣ ਦੀ ਇਜਾਜ਼ਤ ਤਾਂ ਹੋਵੇ।
ਸੋ ਪ੍ਰਚਾਰਕਾਂ ਨੂੰ, ਸਿੱਖਾਂ ਨੂੰ, ਸਿੱਖ ਸੰਸਥਾਵਾਂ ਨੂੰ, ਜਥੇਬੰਦੀਆਂ ਨੂੰ ਤੇ ਦੁਨੀਆ ਭਰ 'ਚ ਵਸਦੇ ਸਿੱਖਾਂ ਨੂੰ ਬੇਨਤੀ ਹੈ ਕਿ ਇਹ ਲੜਾਈ ਨੂੰ ਲੜਨਾ ਪੈਣਾ ਹੈ। ਕਕਾਰਾਂ ਦੀ ਲੜਾਈ ਜਿਹੜੀ ਆ ਉਹ ਲੜਨੀ ਪੈਣੀ ਹੈ। ਘੱਟ ਤੋਂ ਘੱਟ 1 ਇੰਚੀ ਦੇ ਕਕਾਰ ਜਿਹੜੇ ਆ ਉਹ ਸਾਡੇ ਸਰੀਰ ਦੇ ਨਾਲ ਹਮੇਸ਼ਾ ਰਹਿਣ। ਸੋ ਇਹ ਲੜਾਈ ਨੂੰ ਤੁਸੀਂ ਸਿੰਘ ਨੇ ਉੱਥੇ ਮੋਰਚਾ ਲਾਇਆ, ਤੁਸੀਂ ਵੀ ਆਪਣੇ ਤੌਰ ਤੇ ਸਾਰੇ ਜਿਹੜੀਆਂ ਉਹਦੀਆਂ ਵੀਡੀਓਜ਼ ਵਾਇਰਲ ਕਰੋ, ਆਪਣੇ ਤੌਰ ਤੇ ਬੋਲੋ, ਤਾਂ ਜੋ ਗੂੰਗੀ ਬੋਲੀ ਸਰਕਾਰ ਦੇ ਕੰਨਾਂ 'ਚ ਕੋਈ ਨਾ ਕੋਈ ਆਵਾਜ਼ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।